ਸਭ ਤੋਂ ਪਹਿਲਾਂ ਗੁਰੂ ਘਰ ਪਹੁੰਚੇ ਹੋਏ ਆ, ਫਤਿਹ ਦੀ ਸਾਂਝ ਅਰਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਕੈਂਬਸਰ ਸਾਹਿਬ ਪਿੰਡ ਪੱਬੀਆਂ ਸੋਹੀਆਂ ਪਹੁੰਚੇ ਹੋਏ ਹਾਂ। ਇਹ ਕੈਂਬਸਰ ਸਾਹਿਬ ਦਾ ਨਾਮ ਤੋਂ ਪਤਾ ਲੱਗਦਾ ਹੈਗਾ ਜਿਹੜੇ ਕੈਂਬਾਂ ਦੇ ਬਹੁਤ ਹੀ ਵੱਡੇ ਜੰਗਲ ਇੱਥੇ ਹੈਗੇ ਆ ਤੇ ਸਦੀਆਂ ਪੁਰਾਣੇ ਕੈਂਬਾਂ ਦੇ ਰੁੱਖ ਸਾਨੂੰ ਇੱਥੇ ਦਿਖਿਆ। ਇਸ ਇਸ ਤੋਂ ਪਹਿਲਾਂ ਦੱਸਣਾ ਚਾਹਾਂਗੇ, ਅਸੀਂ ਘੁੰਗਰਾਲੀ ਸਿੱਖਾਂ ਦਾ ਜੰਗਲ ਦੇਖਿਆ ਕੈਂਬਾਂ ਦਾ, ਦਸਵੇਂ ਪਾਤਸ਼ਾਹ ਸਥਾਨ ਹੈਗਾ। ਉਸ ਤੋਂ ਬਾਅਦ ਸਾਡਾ ਢਾਲੀਆਂ ਪਿੰਡ ਆ, ਅਸੀਂ ਕੈ ਕੈਂਬਾ ਸਾਹਿਬ ਉੱਥੇ ਹੈਗਾ ਤੇ ਇੱਥੇ ਆਪਣਾ ਇੱਕ ਸਾਡੇ ਕੋਲੇ ਘੁਮਾਣ ਪਿੰਡ ਆ, ਉੱਥੇ ਕੈਂਬਾ ਸਾਹਿਬ ਗੁਰੂ ਘਰ ਮੌਜੂਦ ਆ। ਹੁਣ ਅਸੀਂ ਇੱਥੋਂ ਕੈਂਬਾਂ ਨੂੰ ਲੱਭਦੇ ਹੋਏ ਅੱਗੇ ਚੱਲਦੇ ਹੋਏ ਅੱਜ ਅਸੀਂ ਪੱਬੀਆਂ ਸੋਹੀਆਂ ਪਿੰਡ ਪਹੁੰਚੇ। ਇੱਥੇ ਤੁਹਾਨੂੰ ਪਤਾ ਲੱਗਿਆ ਵੀ ਇੱਥੇ ਅਸੀਂ ਪਿੱਛੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਹਜ਼ਾਰਾਂ ਸਾਲ ਸਦੀਆਂ ਪੁਰਾਣੇ ਇੱਥੇ ਸਾਨੂੰ ਰੁੱਖ ਮਿਲੇ ਆ, ਮੌਜੂਦ ਹੈਗੇ ਆ। ਔਰ ਅੱਠ ਦਸ ਕਿੱਲਿਆਂ 'ਚ ਜਿਹੜੀ ਇਹਦੀ ਝਿੜੀ ਹੈਗੀ ਆ ਇਸ ਕੈ ਕੈਮ ਦੇ ਰੁੱਖਾਂ ਦੀ, ਇਹ ਬਹੁਤ ਹੀ ਪੁਰਾਤਨ ਰੁੱਖ ਆ, ਕਿਉਂਕਿ ਇਹਨਾਂ ਦਾ ਸੰਨ ਹੀ ਨਹੀਂ ਪਤਾ ਲੱਗ ਰਿਹਾ ਵੀ ਕਿੰਨਾ। ਕਿਉਂਕਿ ਅਸੀਂ ਇੱਕ ਸਰਗੁੰਦੀ ਪਿੰਡ ਦੇਖਿਆ ਫ ਮਤਲਬ ਫਿਲੌਰ ਕੋਲੇ, ਉੱਥੇ ਵੀ ਇਸ ਸਾਈਜ਼ ਦਾ ਹੀ ਸਾਰਾ ਜਿਹੜਾ ਸਿਸਟਮ ਸੀਗਾ, ਐਡੇ ਐਡੇ ਵੱਡੇ ਰੁੱਖ ਸਾਨੂੰ ਦਿਖੇ ਹੈਗੇ ਆ। ਤੇ ਬਾਕੀ ਦੱਸਣਾ ਚਾਹਾਂਗੇ ਇਹ ਰੁੱਖ ਜਿਹੜੇ ਹੈਗੇ ਆ ਬਹੁਤ ਹੀ ਲੰਬੀਆਂ ਉਮਰ ਵਾਲੇ ਰੁੱਖ ਆ ਤੇ ਇਹ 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 ਪਾਕਟ 'ਚ ਮਿਲਦੇ ਆ। ਅਸੀਂ ਐ ਨਹੀਂ ਦੇਖਿਆ ਵੀ ਕਿਤੇ ਹੋਰ ਆਪਾਂ ਨੂੰ ਕਿਤੇ ਖੇਤਾਂ 'ਚ ਮਿਲ ਜਾਣ ਲੱਗੇ, ਸੜਕਾਂ ਦੇ ਕੰਢੇ ਮੇ। ਇਹ ਗੁਰੂ ਘਰਾਂ ਦੇ ਜਿੱਥੇ ਸਥਾਨ ਆ, ਤਪ ਸਥਾਨ ਹੈਗੇ, ਉੱਥੇ ਸਾਨੂੰ ਦਿਖਿਆ ਗਿਆ। ਸਾਡੇ ਵਿਚਕਾਰ ਪ੍ਰਬੰਧਕ ਬਲਜਿੰਦਰ ਸਿੰਘ ਜੀ ਮੌਜੂਦ ਆ ਇਸ ਗੁਰੂ ਘਰ ਦੇ, ਉਹਨਾਂ ਨੂੰ ਕਹਾਂਗੇ ਸਾਡੇ ਨਾਲ ਇਸ ਜਿਹੜੇ ਗੁਰੂ ਘਰ ਦਾ ਇਤਿਹਾਸ ਹੈਗਾ ਸਾਨੂੰ ਦੱਸਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੀ ਬਲਜਿੰਦਰ ਸਿੰਘ, ਮੁੱਖ ਪ੍ਰਬੰਧਕ ਗੁਰਦੁਆਰਾ ਕੈਂਬਸਰ ਸੋਹੀਆਂ। ਇਹ ਜੀ ਜੋ ਆਪਣਾ ਗੁਰੂ ਘਰ ਹੈ, ਇਹ ਜ਼ਿਲ੍ਹਾ ਲੁਧਿਆਣੇ ਦੇ ਪਿੰਡ ਸੋਹੀਆਂ ਵਿੱਚ, ਸੋਹੀਆਂ ਤੇ ਪੱਬੀਆਂ ਦੀ ਹੱਦ ਤੇ ਬਣਿਆ ਹੋਇਆ ਹੈ।
ਹਾਂਜੀ।
ਇਸ ਦੇ ਵਿੱਚ ਬਹੁਤ ਹੀ ਪੁਰਾਤਨ ਰੁੱਖ ਹਨ, ਜਿਨ੍ਹਾਂ ਨੂੰ ਕੈਮ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ।
ਹਾਂਜੀ ਹਾਂਜੀ।
ਇਹ ਬਹੁਤ ਹੀ ਰੇਅਰ ਮਿਲਦੇ ਹਨ। ਤੇ ਜੇ ਆਪਾਂ ਇਸ ਸਥਾਨ ਦੀ ਗੱਲ ਕਰੀਏ ਤਾਂ ਇਸ ਸਥਾਨ ਦੇ ਨਾਲ ਜੋ ਇਤਿਹਾਸ ਪ੍ਰਚਲਿਤ ਹੈ, ਪਹਿਲਾਂ ਤਾਂ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ, ਜਿਨ੍ਹਾਂ ਦਾ ਅੱਜ ਅਵਤਾਰ ਪੁਰਬ ਵੀ ਹੈ, ਉਹਨਾਂ ਦੇ ਇਤਿਹਾਸ ਨਾਲ ਸੰਬੰਧਿਤ ਹੈ ਜੀ।
ਹਾਂਜੀ।
ਕਿਉਂਕਿ ਜਦੋਂ ਉਹ ਇੱਥੇ ਸਾਡੇ ਨਾਲ ਦੇ ਪਿੰਡ ਸਿੱਧਵਾਂ ਕਲਾਂ ਆਏ ਸੀਗੇ, ਉਦੋਂ ਬਾਬਾ ਬਿਧੀ ਚੰਦ ਦੀ ਅਗਵਾਈ ਦੇ ਵਿੱਚ ਇਸ ਸਥਾਨਾਂ ਤੇ ਬਿਲਕੁਲ ਜੰਗਲ ਸੀਗੇ। ਜੰਗਲਾਂ ਦੇ ਵਿੱਚ ਬਾਬਾ ਬਿਧੀ ਚੰਦ ਦੀ ਅਗਵਾਈ ਦੇ ਵਿੱਚ ਫੌਜਾਂ ਨੇ ਡੇਰਾ ਲਾਇਆ ਤੇ ਫੌਜਾਂ ਦੇ ਕੋਲ ਬਾਬਾ ਬਿਧੀ ਚੰਦ ਜੀ ਕੋਲ ਸਾਹਿਬ ਸ੍ਰੀ ਪਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਉਹ ਇਸ ਸਥਾਨਾਂ ਤੇ ਪਹੁੰਚੇ ਸਨ। ਸੋ ਇਹ ਇਤਿਹਾਸ ਪ੍ਰਚਲਿਤ ਹੈ ਛੇਵੇਂ ਪਾਤਸ਼ਾਹ ਜੀ ਨਾਲ। ਅਤੇ ਇੱਕ ਹੋਰ ਇਤਿਹਾਸ ਪ੍ਰਚਲਿਤ ਹੈ, ਇੱਥੇ ਬਹੁਤ ਹੀ ਜ਼ਿਆਦਾ ਯਾਨੀ ਕਿ ਰਿਸ਼ੀ ਮੁਨੀ ਬਹੁਤ ਹੀ ਜ਼ਿਆਦਾ ਤਪਸਵੀ, ਉਹਨਾਂ ਨੇ ਇੱਥੇ ਤਪੱਸਿਆ ਕੀਤੀ ਹੈ ਤੇ ਤਪੱਸਿਆ ਕਰਦੇ ਹੋਏ ਇੱਥੇ ਹੀ ਉਹ ਸ਼ਹੀਦ ਹੋਏ ਹਨ।
ਠੀਕ ਹੈ। ਹਾਂਜੀ।
ਇਸ ਸਥਾਨ ਤੇ ਸ਼ਹੀਦ ਸ਼ਹੀਦਾਂ ਦਾ ਵੀ ਸਥਾਨ ਬਣਿਆ ਹੋਇਆ ਹੈ।
ਠੀਕ ਹੈ ਜੀ।
ਤੋ ਜੇ ਇਹ ਜੀ ਪਤਾ ਹੀ ਨਹੀਂ ਕਿੰਨੇ ਕੁ ਪੁਰਾਣੇ ਨੇ, ਬਹੁਤ ਯਾਨੀ ਕਿ ਖੋਜਕਾਰ ਵੀ ਇੱਥੇ ਆ ਕੇ ਖੋਜ ਕਰਕੇ ਗਏ ਨੇ, ਉਹ ਉਹ ਵੀ ਸਾਨੂੰ ਦੱਸ ਕੇ ਗਏ ਨੇ ਵੀ ਇਹ ਹਜ਼ਾਰਾਂ ਹੀ ਸਾਲ ਪੁਰਾਣੇ ਨੇ। ਇਹਨਾਂ ਦਾ ਕੋਈ ਯਾਨੀ ਕਿ ਪੱਕਾ ਸਮਾਂ ਨਹੀਂ ਹੈਗਾ ਵੀ ਰੁੱਖਾਂ ਦਾ ਵੀ ਕਿੰਨੇ ਕੁ ਪੁਰਾਣੇ ਨੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਾਕੀ ਦੱਸਣਾ ਚਾਹਾਂਗੇ, ਇਹਨਾਂ ਰੁੱਖਾਂ ਨੂੰ ਅਸੀਂ ਲਗਾਤਾਰ ਫੋਲੋ ਕਰਦੇ ਆ ਰਹੇ ਹਾਂ ਤੇ ਹੁਣ ਸਾਨੂੰ ਪਤਾ ਲੱਗਿਆ ਵੀ ਬਾਪੂ ਸਾਡੇ ਨਾਲ ਖੜੇ ਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੇ ਦੱਸਿਆ ਵੀ ਕੈਂਬਾਂ ਦੇ ਰੁੱਖ ਅਖਾੜੇ ਪਿੰਡ ਵੀ ਹੈਗੇ ਆ, ਅਸੀਂ ਅਖਾੜੇ ਪਿੰਡ ਵੀ ਉੱਥੇ ਜਾਵਾਂਗੇ ਦੇਖਣ ਵਾਸਤੇ, ਉਹਨੂੰ ਰਿਕਾਰਡ 'ਚ ਲਿਆਵਾਂਗੇ। ਇਹ ਸਾਰੀਆਂ ਜਿਹੜੇ ਰੁੱਖ ਹੈਗੇ ਜਿੰਨੇ ਸਾਡੇ ਪੁਰਾਤਨ ਪੰਜਾਬ ਦੇ, ਜਿਵੇਂ ਸਾਡੇ ਜੰਡ ਦੇ ਪਿੱਛੇ ਗੁਰੂ ਘਰ ਆ ਜੰਡ ਸਾਹਿਬ ਆ, ਫਲਾਹੀ ਸਾਹਿਬ, ਰੇਰੂ ਸਾਹਿਬ, ਮਤਲਬ ਇਹ ਸਾਰੇ ਰੁੱਖ ਜਿਹੜੇ ਸਾਡੇ ਪੰਜਾਬ ਦੇ ਵਿੱਚ ਹੈਗੇ ਆ ਉਹ ਪੁਰਾਤਨ ਰੁੱਖਾਂ ਦੇ ਨਾਂ ਤੇ ਗੁਰੂ ਘਰ ਬਣੇ ਤੇ ਪਿੰਡਾਂ ਦੇ ਨਾਮ ਵੀ ਬਣੇ ਹੋਏ ਆ। ਪਰ ਜਿਹੜੇ ਇਹ ਰੁੱਖ ਹੈਗੇ, ਜਿਹੜੇ ਆਹ ਜਿਵੇਂ ਕੈਂਬ ਦੇ ਰੁੱਖ ਹੈਗੇ, ਬਹੁਤ ਹੀ ਪੁਰਾਣਾ, ਇਹ ਤਾਂ ਪਤਾ ਹੀ ਨਹੀਂ ਹੈਗਾ ਵੀ ਕਿੰਨੇ ਸਦੀਆਂ ਸਾਲ ਪੁਰਾਣੇ ਹੈਗੇ ਸਾਡੇ ਕੋਲ ਇੱਥੇ ਮੌਜੂਦ ਆ। ਇਸ ਲਈ ਅੰਗਰੇਜ਼ਾਂ ਅੰਗਰੇਜ਼ਾਂ ਨੇ ਇਹ ਵੀ ਬਾਪੂ ਜੀ ਦੱਸ ਰਹੇ ਸੀ, ਅੰਗਰੇਜ਼ਾਂ ਨੇ ਕੋਸ਼ਿਸ਼ ਕੀਤੀ ਘੋੜੇ ਬੰਨ੍ਹ ਕੇ ਇਹਨੂੰ ਗਿਣਤੀ ਕਰਨ ਦੀ ਕੋਸ਼ਿਸ਼ ਵੀ ਕੀਤੀ ਇੱਥੇ, ਤਾਂ ਗਿਣਤੀ ਵੀ ਨਹੀਂ ਕਰ ਪਾਏ।
ਅੰਗਰੇਜ਼ਾਂ
ਔਰ ਬਾਪੂ ਜੀ ਇਹ ਵੀ ਕਹਿੰਦੇ ਵੀ ਇੱਥੇ ਬਹੁਤ ਸਾਰੀ ਤਪੱਸਿਆਵਾਂ ਹੋਈਆਂ। ਜਿਹੜੇ ਅਸੀਂ ਘੁਮਾਣ ਪਿੰਡ ਉੱਥੇ ਪਹੁੰਚੇ, ਉੱਥੇ ਲਿਖਿਆ ਹੋਇਆ ਇਤਿਹਾਸ ਵਿੱਚ ਵੀ
ਬਾਲਕ ਰੂਪ ਤੇ ਜਟਾਧਾਰ ਦੋ ਮਹਾਂ ਮਹਾਂਪੁਰਸ਼ ਆ ਹਾਂ, ਮਹਾਂਪੁਰਸ਼ ਆ ਜਿਨ੍ਹਾਂ ਦੀ ਇਹ ਸਥਾਨ ਆ।
ਅਤੇ ਮਹਾਂਪੁਰਸ਼, ਮਤਲਬ ਬਾਪੂ ਜੀ ਦੇ ਕਹਿਣ ਦਾ ਮਕਸਦ ਮਹਾਂਪੁਰਸ਼ ਵੀ ਇੱਥੇ ਰਹੇ ਆ, ਇਹ ਸਥਾਨ ਆ ਜੀ। ਉਦੋਂ ਬਾਅਦ ਫਿਰ ਪਾਤਸ਼ਾਹ ਛੇਵੇਂ ਪਾਤਸ਼ਾਹ ਆਏ ਇੱਥੇ, ਮਤਲਬ ਕਹਿੰਦਾ ਤੇ ਉੱਥੇ ਮਤਲਬ ਇਹ ਬਹੁਤ ਹੀ ਮਤਲਬ ਇਤਿਹਾਸਿਕ ਸਥਾਨ ਹੈਗਾ।
ਹਾਂ, ਫਿਰ ਉਹ ਤੋਂ ਬਾਅਦ ਗੁਰੂ ਸਾਹਿਬ ਆਏ।
ਇਹਨਾਂ ਨੂੰ ਮਤਲਬ ਕਿ ਸਾਨੂੰ ਜਿਹੜੀ ਅ, ਸਾਰੇ ਸ- ਸੰਗਤਾਂ ਨੂੰ ਮਿਲ ਕੇ, ਪਿੰਡ ਦੇ ਲੋਕਾਂ ਨੂੰ ਵੀ ਤੇ ਬਾਕੀ ਹੋਰ ਵੀ ਪੰਜਾਬ ਦੇ ਜਿਹੜੇ ਹੈਗੇ ਬਾਇਓਡਾਇਵਰਸਿਟੀ ਹੌਟਸਪੌਟ ਆ, ਕਿਉਂਕਿ ਐਡਾ ਵੱਡਾ ਅੱਠ ਦਸ ਕਿੱਲਿਆਂ ਦੇ ਵਿੱਚ ਸਾਨੂੰ ਕਿਤੇ ਜੰਗਲ ਇਹਨਾਂ ਕੈਂਪਾਂ ਦਾ ਨਹੀਂ ਦਿਖਿਆ ਮਤਲਬ, ਤਾਂ ਇਸ ਨੂੰ ਬਾਇਓਡਾਇਵਰਸਿਟੀ ਸਪੌਟ ਸਮਝ ਕੇ ਇਹਨੂੰ ਆਪਾਂ ਨੂੰ ਜਿੰਨਾ ਵੀ ਜਿਹੜੇ, ਕਿਉਂਕਿ ਪਿੰਡ ਪਿੰਡ ਦੇ ਕੋਈ ਮੋਹਤਬਾਰਾਂ ਕੋਲ ਹੀ ਜਗ੍ਹਾਵਾਂ ਹੁੰਦੀਆਂ, ਸਰਪੰਚਾਂ ਕੋਲ, ਉਹ ਸਾਰਾ ਇਹਨੂੰ ਪੂਰਾ ਤਰੀਕੇ ਨਾਲ ਨੂੰ ਚਾਹੇ ਫੋਰੈਸਟ ਡਿਪਾਰਟਮੈਂਟ ਦਾ ਸਹਿਯੋਗ ਲੈ ਕੇ ਇਹਨੂੰ ਮਤਲਬ ਕਹਿੰਦਾ ਚ ਤਾਰਬੰਦੀ ਵੀ ਕਰ ਸਕਦੇ ਆ, ਮਤਲਬ ਜਿੰਨੀਆਂ ਕੈਂਪਾਂ ਲੱਗੀਆਂ ਹੋਈਆਂ ਤਾਂ ਕਿ ਪ੍ਰੋਟੈਕਸ਼ਨ 'ਚ ਰਹਿਣ। ਇਹ ਜਿਹੜੀ ਸਾਡੀ ਇਹ ਪੁਰਾਤਨ ਜ਼ਿਆਦਾ ਹੈਗੀ ਆ, ਮਤਲਬ ਪੁਰਾਤਨ ਰੁੱਖ ਹੈਗੇ ਸਾਡੇ, ਸੰਭਾ ਇਹਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ। ਇੱਥੇ ਇੱਕ ਬੇਨਤੀ ਹੋਰ ਵੀ ਕਰਾਂਗੇ, ਜਿਵੇਂ ਹੁਣ ਸਾਨੂੰ ਪਤਾ ਲੱਗਿਆ ਅਖਾੜੇ ਪਿੰਡ ਇਹ ਕੈਂਪਾਂ ਦਿਖ ਰਹੀਆਂ, ਵੀ ਜੇ ਹੋਰ ਅੱਗ- ਅਖਾੜੇ ਤੋਂ ਵੀ ਅੱਗੇ ਕਿਸੇ ਨੂੰ ਇਹ ਹੋਰ ਕੈਂਪਾਂ ਦਿਖ ਰਹੀਆਂ ਹੈ ਗੁਰੂ ਘਰ ਦੇ ਨਾਂ ਤੇ, ਜੇ ਕੈਂਪਾਂ ਦਾ ਹੈਗਾ ਸਿਸਟਮ, ਤਾਂ ਸਾਨੂੰ ਉਹ ਇਸ ਵੀਡੀਓ ਨੂੰ ਦੇਖਦੇ ਹੋਏ ਸਾਨੂੰ ਦੱਸੋ, ਅਸੀਂ ਉੱਥੇ ਵੀ ਜਾ ਕੇ ਉਹਨੂੰ ਵੀ ਰਿਕਾਰਡ 'ਚ ਲਿਆਵਾਂਗੇ। ਮਤਲਬ ਕਹਿੰਦਾ।
ਉੱਥੇ ਢਾਬ ਆ, ਢਾਬ ਦੇ ਉੱਤੇ ਆ ਮਹਾਂਪੁਰਸ਼।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।